ਘਿਆਲਾ ਟੂ ਜਿਹੜੀ ਕੋਤਰਪੁਰ ਤੱਕ ਸੜਕ ਜਾ ਰਹੀ ਹੈ, ਲਗਭਗ 3.5 ਕਿਲੋਮੀਟਰ ਦਾ ਜਿਹੜਾ ਇਹ ਇੱਕ ਲਿੰਕ ਰੋਡ ਹੈ, ਜੋ ਕਿ ਅੱਜ ਇਹਦੀ ਤੇ ਅਸੀਂ ਲੁੱਕ ਜਿਹੜੀ ਹੈ ਉਹ ਪਾ ਰਹੇ ਹਾਂ। ਪਹਿਲਾਂ ਇਹਦੀਆਂ ਜਿਹੜੀਆਂ ਥੱਲੇ ਜੋ ਹੁੰਦਾ ਇਹਦਾ ਉਹ ਸਾਰਾ ਸਰਫੇਸ ਵਗੈਰਾ ਸਾਰਾ ਪਹਿਲੇ ਤਿਆਰ ਕੀਤਾ ਗਿਆ ਸੀਗਾ। ਤੇ ਬਰਸਾਤਾਂ ਤੋਂ ਬਾਅਦ, ਕਿਉਂਕਿ ਉਹਨਾਂ ਦਿਨਾਂ ਬਹੁਤ ਜ਼ਿਆਦਾ ਬਰਸਾਤ ਸੀਗੀ, ਹੁਣ ਬਰਸਾਤਾਂ ਤੋਂ ਬਾਅਦ ਜਿਹੜੀ ਹੈ ਇਹ ਲੁੱਕ ਦਾ ਕੰਮ ਜਿਹੜਾ ਹੈ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਹੈ ਸ਼ੁਰੂ ਹੋ ਗਿਆ। ਮੰਡੀ ਬੋਰਡ ਤੋਂ ਇਹ ਸੜਕ ਜਿਹੜੀ ਹੈ ਬਣ ਰਹੀ ਹੈ। 1 ਕਰੋੜ ਆਪਣਾ 30 ਲੱਖ, 1 ਕਰੋੜ 30 ਲੱਖ 59 ਹਜ਼ਾਰ ਰੁਪਇਆ ਜਿਹੜਾ ਹੈ ਉਹ ਇਸ ਰੋਡ ਤੇ ਲੱਗੇਗਾ। ਇਸ ਦੇ ਨਾਲ ਹੀ 21 ਲਿੰਕ ਰੋਡਸ ਜਿਹੜੀਆਂ ਨੇ ਉਹ ਮੰਡੀ ਬੋਰਡ ਇੱਥੇ ਬਣਾ ਰਿਹਾ। ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਇੱਕ ਬੜੀ ਅੱਛੀ ਸੋਚ ਹੈ ਕਿ ਸਾਰੇ ਪਿੰਡਾਂ ਦੇ ਵਿੱਚ ਕੋਈ ਪਿੰਡ ਜਿਹੜਾ ਹੈ ਉਹ ਬਿਨਾਂ ਸੜਕ ਤੋਂ ਆਪਾਂ ਨਹੀਂ ਰਹਿਣ ਦੇਣਾ। ਸੋ ਇਹ 21 ਕੰਮ ਜਿਹੜੇ ਹੈ, 21 ਸੜਕਾਂ ਜਿਹੜੇ ਲਿੰਕ ਰੋਡ ਹੈ, ਉਹ ਇੱਥੋਂ ਦੇ ਸਾਰੇ ਅਸੀਂ ਜਿਹੜੇ ਉਹ ਬਣਾ ਰਹੇ ਹਾਂ। ਸੜਕ ਦਾ ਉਦਘਾਟਨ ਕੀਤਾ ਹੈ ਔਰ ਮਾਨ ਸਾਹਿਬ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਸਾਰੇ ਕਿ ਮਾਨ ਸਾਹਿਬ ਨੇ ਜੋ ਵਾਅਦੇ ਕੀਤੇ ਸੀਗੇ, ਚਾਹੇ ਉਹ ਬਿਜਲੀ ਦਾ ਵਾਅਦਾ ਹੋਏ, ਚਾਹੇ ਉਹ ਅੱਜ ਉਹਨਾਂ ਨੇ 10 ਲੱਖ ਦੀ ਇੱਕ ਸਕੀਮ ਜਿਹੜੀ ਹੈ ਆਪਣਾ ਹੈਲਥ ਦੀ, ਜਿਹੜੀ ਹੈਲਥ ਇੰਸ਼ੋਰੈਂਸ, ਉਹ ਸਾਰੇ ਹੀ ਲੋਕਾਂ ਨੂੰ ਦੇਣ ਦੀ ਜਿਹੜੀ ਹੈ ਦੋ ਜ਼ਿਲ੍ਹਿਆਂ ਤੋਂ ਸ਼ੁਰੂਆਤ ਬਾਅਦ ਵੀ ਜਿਹੜੇ ਜਿਹੜੇ ਕੰਮ ਸਾਡੇ ਰਹਿੰਦੇ ਨੇ, ਜਿਸ ਤਰ੍ਹਾਂ ਘਿਆਲਾ ਰੋਡ ਹੈ, ਇਹ ਜਿਹੜੀ ਆਪਣਾ ਨੰਗਲ ਤੋਂ ਘਿਆਲਾ, ਨੰਗਲ ਟੂ ਮੀਰਥਲ ਰੋਡ ਹੈ, ਇਹ ਵੀ ਬਹੁਤ ਖਰਾਬ ਹੋ ਚੁੱਕੀ ਹੈ। ਇਸ ਕਰਕੇ ਥੋੜਾ ਪ੍ਰੋਬਲਮ ਆ ਗਈ ਕਿਉਂਕਿ ਇਹਦੇ ਪੂਰੇ 5 ਸਾਲ ਨਹੀਂ ਹੋਏ ਹਲੇ, ਲੇਕਿਨ ਆਪਾਂ ਫਿਰ ਵੀ ਇਹਨੂੰ ਰੰਗਲਾ ਪੰਜਾਬ ਦੇ ਵਿੱਚ ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਹੈ ਮੈਂ ਡੀਸੀ ਸਾਹਿਬ ਨੂੰ ਲਿਖ ਕੇ ਭੇਜਿਆ ਕਿ ਸਾਨੂੰ ਘੱਟੋ ਘੱਟ ਦਿਓ ਤਾਂ ਕਿ ਅਸੀਂ ਇਹਨੂੰ ਰਿਪੇਅਰ ਕਰਾ ਸਕੀਏ, ਜੇ ਨਵੀਂ ਨਹੀਂ ਬਣਾ ਸਕਦੇ। ਸੋ ਇਹਦਾ ਕੰਮ ਵੀ ਆਪਾਂ ਬਹੁਤ ਜਲਦੀ ਸ਼ੁਰੂ ਕਰਾਵਾਂਗੇ। ਕਿੱਥੇ ਗਏ ਨੰਬਰਦਾਰ ਜੀ? ਆ ਜਾਓ ਅੱਗੇ। ਸਾਰੇ ਆ ਜਾਓ, ਆ ਜਾਓ।
ਕੋਈ ਕਰ।